ਸਿੰਘ ਜੋਧ ਸਿੰਘ, ਅਮਰ ਸਿੰਘ ਤੇ ਤਾਰਾ ਸਿੰਘ ਤੇ ਜਗੀਰ ਸਿੰਘ।
ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਇਸ ਰੈਲੀ ਨੂੰ ਚਾਰ ਚੰਦ ਲਗਾਉਣ ਦੇ ਲਈ ਜਿਹੜੇ ਦੂਰੋਂ ਦਰਾਡਿਓਂ।
ਕਿਹੜੇ ਪਾਸੇ ਜਾਣਾ ਜੀ? ਇੱਕ ਮਿੰਟ।
ਦੇਖੋ ਬਾਈ ਜੀ, ਮੈਂ
ਫੋਟੋ ਵਗੈਰਾ ਬਾਅਦ ਚ ਕਰਾਂਗੇ ਕਿਉਂਕਿ ਲੇਟ ਅੱਗੇ ਹੀ ਲੇਟ ਆ। ਆ ਦੇਖੋ।
ਵੀਰ ਜੀ, ਇੱਕ ਮਿੰਟ ਸਾਈਡ ਦਿਓ ਮੜੀ।
ਆਪਾਂ ਨਾ ਬਾਅਦ ਚ ਦੇਖਾਂਗੇ ਫੋਟੋ ਵਗੈਰਾ। ਦਿਓ ਦਿਓ ਰਸਤਾ ਦਿਓ ਜੀ।
ਇੱਕ ਮਿੰਟ ਜੀ ਸਰ।
ਵੀਰ ਜੀ, ਰਸਤਾ ਉਹ ਰਸਤਾ ਦਿਓ ਨਾ, ਤਾਂ ਚੱਲਦੇ ਚੱਲਦੇ ਕਰੀ ਜਾਓ ਨਾ।
ਸਾਰੇ ਮੀਡੀਆ ਨੂੰ ਤਾਂ ਕੰਮ ਕਰਨ ਦੋ ਨਾ।
ਵੀਰ ਜੀ, ਨਹੀਂ ਯਾਰ, ਬਾਅਦ ਚ ਕਰਿਓ ਫੋਟੋ, ਕਰਿਓ, ਲੇਟ ਆਪਾਂ ਪ੍ਰੋਗਰਾਮ।
ਅੱਗੇ ਅੱਗੇ ਵਾਲੇ ਗੇਟ
ਇੱਥੇ ਖੋਲ ਕੇ ਨਾ ਉਰੇ ਹੱਥ ਧੋ ਲੈਣਗੇ। ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਯਾਰ, ਐ ਹੁਣ
ਸਾਈਡ ਤੇ ਹੋ ਜਾਓ।
ਦੇਖ ਤਾਂ ਲਓ ਮਾੜਾ ਮੋਟਾ।
ਅੰਦਰ ਨਹੀਂ ਜਾਣਾ ਕਿਸੇ ਨੇ ਜੀ, ਪਲੀਜ਼। ਉਹਦੀ ਫੋਟੋ ਇੱਥੇ ਬਹੁਤ ਹੋ ਜਾਣੀ।
ਅੰਦਰ ਨਾ ਜਾਇਓ ਵੀਰੇ, ਗੁਰਦੁਆਰੇ ਆਜੋ ਆਜੋ।
ਨਹੀਂ ਆ ਨਾਲ ਹੀ
ਇੱਧਰ ਇੱਧਰ ਦੀ ਆ ਜਾਓ ਜੀ।
ਚੱਲਦਾ ਜਾ, ਚੱਲਦਾ ਜਾ, ਚੱਲਦਾ ਚੱਲ ਚੱਲ ਚੱਲ।
ਬੀਬਾ HarsimratKaurBadal ਜੀ ਜਿੰਦਾਬਾਦ। ਸੋ ਬਹੁਤ ਸਵਾਗਤ ਕਰਦੇ ਹਾਂ ਸਾਡੇ ਵੱਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ। ਉਹਨਾਂ ਦੇ ਆਉਣ ਤਿਆਰ ਕਰ ਰਹੇ ਸੀ, ਬੜਾ ਸਾਡੇ ਇਲਾਕੇ ਨੂੰ ਵੀ ਚਾਅ ਸੀ ਕਿ ਬਹੁਤ, ਮੈਂ ਤਾਂ ਕਹੂੰਗਾ ਪਹਿਲੀ ਵਾਰ ਸਾਡੇ ਇਸ ਹਲਕੇ 'ਚ ਆਏ ਨੇ। ਅਸੀਂ ਬਹੁਤ ਗੱਲਾਂ ਕੀਤੀਆਂ, ਤੁਹਾਨੂੰ ਕਿਹਾ ਉਹ ਕਰਕੇ ਦਿਖਾਇਆ। ਗੱਲਾਂ ਤਾਂ ਆਪਾਂ ਸਾਰੀਆਂ ਕਰ ਲਈਆਂ। ਹੁਣ ਇਹਨਾਂ ਬਾਰੇ ਵੀ, ਬੀਬਾ ਜੀ ਬਾਰੇ, ਜੇ ਪਰਿਵਾਰ ਬਾਰੇ ਗੱਲ ਕਰੀਏ ਤਾਂ ਇੱਕੋ ਇੱਕ ਪੰਜਾਬ 'ਚ ਸੌਖੀ ਅਪਰੋਚ ਹੈ। ਹਰ ਇੱਕ ਇਨਸਾਨ, ਜੇ ਤੁਸੀਂ ਦੋ ਘੰਟੇ 'ਚ ਸੋਚ ਲਿਆ ਨਾ ਕਿ ਬਾਦਲ ਸਾਹਿਬ ਨੂੰ ਮਿਲਣਾ, ਸੁਖਬੀਰ ਜੀ ਨੂੰ ਮਿਲਣਾ, ਬੀਬਾ ਜੀ ਨੂੰ ਮਿਲਣਾ, ਮਜੀਠੀਆ ਸਾਹਿਬ ਨੂੰ ਮਿਲਣਾ, ਤੇ ਨਾਲ ਹੀ ਆ ਜਿਹੜੇ ਠੱਗੀਆਂ ਠੋਰੀਆਂ ਕਰਕੇ ਗਏ ਨੇ, ਜਿਹੜੇ ਖੰਨੇ ਨੂੰ ਲੁੱਟ ਕੇ ਗਏ ਨੇ, ਆ ਕਾਂਗਰਸ ਵਾਲਿਆਂ ਤੋਂ ਖਾਸ ਕਰ ਇਹਨਾਂ ਨੂੰ ਇੱਥੋਂ ਚੱਲਦਾ ਕਰੀਏ, ਨਾਲ ਇਹ ਝਾੜੂ ਵਾਲਿਆਂ ਦੇ। ਮੈਂ ਸਾਰੀ ਸੰਗਤ ਦਾ ਬੀਬਾ ਜੀ ਦੇ ਆਉਣ ਤੇ ਜੀ ਆਇਆਂ ਕਹਿਣਾ ਤੇ ਨਾਲ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਪਿੱਛੇ ਆ ਜਾ।
ਸੰਗਤ ਉੱਪਰ ਡਾਕਟਰ ਸੀ ਜਾਦੂ, ਬੀਬੀ ਜਸਵੀਰ ਕੌਰ ਜੀ ਸਾਰੇ ਸਨਮਾਨਿਤ ਕਰਨਗੇ। ਸੋ ਨਿਹਾਲ।
ਆ ਦੇਖਿਓ, ਇੱਧਰ ਦੇਖੋ ਜੀ, ਇੱਧਰ ਇੱਧਰ ਵੀਰ, ਇੱਧਰ ਕਰਿਓ।
ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬੀਬੀ ਜਸਦੀਪ ਕੌਰ ਜਾਦੂ ਜਿੰਦਾਬਾਦ! ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੈਗੇ ਆ ਤੇ ਇਸ ਕਰਕੇ ਤੁਹਾਨੂੰ ਪੂਰਾ ਇਸ ਗੱਲ ਦਾ ਵਿਸ਼ਵਾਸ ਹੈ ਸਾਰੇ ਵੀਰਾਂ ਨੂੰ, ਤੁਹਾਡੇ ਭਰਾਵਾਂ ਤੇ ਤੁਸੀਂ, ਕਿਉਂਕਿ ਸ਼੍ਰੋਮਣੀ AkaliDal ਦੀ ਰੀੜ੍ਹ ਦੀ ਹੱਡੀ ਹੋ, ਤੁਹਾਡੇ ਵਾਸਤੇ ਦਾ ਸਾਰਾ ਤੁਸੀਂ ਨੰਬਰ ਤੇ ਕਰਕੇ ਇਸ ਚੋਣ ਮੁਹਿੰਮ ਨੂੰ ਬਹੁਤ ਭਖਾਇਆ। ਔਰ ਵੀਹ ਤਰੀਕ ਵਾਲੇ ਦਿਨ ਇਸੇ ਤਰ੍ਹਾਂ ਵੀਹ ਤਰੀਕ ਤੱਕ ਘਰ ਘਰ ਜਾ ਕੇ ਵੋਟਰਾਂ ਨੂੰ ਅਪੀਲ ਕਰੋਗੇ ਔਰ ਵੀਹ ਤਰੀਕ ਨੂੰ ਤਕੜੀ ਚੋਣ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਬੀਬਾ ਹਰੇ ਸੋ ਨਿਹਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਜਾਬ ਦੇ ਦਰਦ ਨੂੰ ਸਮਝਦੇ ਹੋਏ ਅਸਤੀਫਾ ਦੇਣ ਲਈ ਇੱਕ ਮਿੰਟ ਵੀ ਨਹੀਂ ਲਾਇਆ। ਇਹਨੂੰ ਕਹਿੰਦੇ ਨੇ ਕੁਰਬਾਨੀ। ਸੋ ਕੁਰਬਾਨੀਆਂ।
ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ, ਬਜ਼ੁਰਗ, ਸ਼੍ਰੋਮਣੀ AkaliDal ਦੇ ਸਾਰੇ ਲੀਡਰ ਸਾਹਿਬਾਨ, ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ, ਬਾਬਾ ਜੀ ਨੇ ਪੰਜਾਬ ਦੇ ਹੱਕਾਂ ਵਾਸਤੇ ਕੈਬਨਿਟ ਤੋਂ ਅਸਤੀਫਾ ਦਿੱਤਾ, ਕੋਈ ਮਿੰਟ ਨਹੀਂ ਲਾਇਆ, ਬੀਬਾ ਜੀ ਨੂੰ ਨਹੀਂ ਛੱਡਤਾ ਔਰ ਬੀਬਾ ਜੀ ਨੇ ਹਮੇਸ਼ਾ ਸਾਥ ਦਿੱਤਾ। ਸੋ ਮੈਂ ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਬੀਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦਸ ਸਾਲ ਹੋ ਗਏ।
ਬੋਲੇ ਸੋ ਨਿਹਾਲ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਸਾਬਕਾ ਕੇਂਦਰੀ ਮੰਤਰੀ, ਵਿਚਾਰ ਸਾਡੇ ਕਰਨਗੇ ਬੀਬਾ ਜੀ।
ਕੇਜਰੀਵਾਲ ਆ ਕੇ
ਮੈਡਲ ਲੈ ਕੇ।
ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਬੀਬੀ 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 ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਸ਼੍ਰੋਮਣੀ ਕੌਰ ਬਾਦਲ ਜਿੰਦਾਬਾਦ। ਸ਼੍ਰੋਮਣੀ ਸ਼੍ਰੋਮਣੀ AkaliDal ਜਿੰਦਾਬਾਦ। ਸ਼੍ਰੋਮਣੀ AkaliDal ਜਿੰਦਾਬਾਦ। ਸ਼੍ਰੋਮਣੀ AkaliDal ਜਿੰਦਾਬਾਦ। ਸ਼੍ਰੋਮਣੀ AkaliDal ਸ਼੍ਰੋਮਣੀ AkaliDal ਜਿੰਦਾਬਾਦ। ਸ਼੍ਰੋਮਣੀ AkaliDal ਜਿੰਦਾਬਾਦ।
ਸਵਾਗਤ ਕੀਤਾ ਜਾਣਾ ਸਟੇਜ ਵੱਲੋਂ। ਬੇਨਤੀ ਕਰਾਂਗੇ ਜਗ੍ਹਾ ਖਾਲੀ ਕਰ ਦਿੱਤੀ ਜਾਵੇ।
ਇੱਕ ਮਿੰਟ ਸਾਈਡ ਦਿਓ ਜੀ, ਇੱਕ ਮਿੰਟ ਜੀ। ਦੇ ਕੇ ਸਨਮਾਨਿਤ ਕਰਨਾ ਤੁਹਾਨੂੰ, ਬੁੱਕੇ ਦੇ ਕੇ ਸਰਪੰਚ ਸਾਹਿਬ, ਸਮੁੱਚੀ ਟੀਮ ਉਹਨਾਂ ਨੂੰ
ਸਵਾਗਤ ਕੀਤਾ ਜਾਣਾ ਸਟੇਜ ਤੇ ਬੀਬਾ ਜੀ ਦਾ।
ਕਰਕੇ ਤੁਸੀਂ ਹੁਣ ਬੈਠੇ ਹੋ, ਇਸ ਏਰੀਏ 'ਚ ਬੈਠੇ ਹੋ, ਇੱਥੇ ਵੀ ਤਾਂ ਬਹੁਤ ਵਰਸਟ ਕੰਡੀਸ਼ਨ ਹੈ। ਇੱਥੇ ਕੋਈ ਸ਼ਮਸ਼ਾਨ ਘਾਟ ਨਹੀਂ, ਕੋਈ ਮੈਡੀਕਲ ਫੈਸਿਲਿਟੀ ਨਹੀਂ, ਕੋਈ ਬੱਚਿਆਂ ਵਾਸਤੇ ਪਾਈਏ ਤਾਂ ਕਿ ਆਪਾਂ ਜਿੰਨੀਆਂ ਵੀ ਸਹੂਲਤਾਂ ਪਾਈਏ ਤਾਂ ਕਿ ਆਪਾਂ ਜਿੰਨੀਆਂ ਵੀ ਸਹੂਲਤ ਜਿੰਨੀਆਂ ਵੀ ਸਹੂਲਤਾਂ ਪਹਿਲਾਂ ਆਪਣੇ
ਪਲੀਜ਼, ਤੁਸੀਂ ਸਾਰੇ ਸਤਿਕਾਰਯੋਗ ਹੋ, ਛੇ ਵਜੇ ਤੱਕ ਪਰਮਿਸ਼ਨ ਆ।
ਉਹਨਾਂ ਅਗਲਿਆਂ ਦਾ ਪ੍ਰੋਗਰਾਮ ਖਰਾਬ ਹੋ ਜਾਊਗਾ। ਤੁਸੀਂ ਸਿਆਣੇ ਬਿਆਣੇ ਲੋਕੀ ਹੈਗੇ ਸਾਰੇ।
ਬੀਬਾ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਕਿੱਦਾਂ ਦਾ ਪ੍ਰੋਗਰਾਮ ਤੇ ਪਰਪਸ ਕੀ ਹੈ?
ਅੱਜ ਇਹ ਭੈਣ ਦੇ ਚੋਣ ਪ੍ਰਚਾਰ ਵਾਸਤੇ ਇੱਥੇ ਪਹੁੰਚੀ ਹਾਂ। ਮੈਨੂੰ ਬੜੀ ਖੁਸ਼ੀ ਹੈ ਕਿ ਇਹ ਸਭ ਤੋਂ ਸਾਡੇ ਪਾਰਟੀ ਦੀ ਨੌਜਵਾਨ ਧੀ, ਜਿਹੜੇ ਬੰਦਿਆਂ ਦਾ ਸਾਹਮਣਾ ਕਰਕੇ ਲੜ ਰਹੀ ਹੈ ਖੰਨੇ ਹਲਕੇ ਦੀ ਸੇਵਾ ਵਾਸਤੇ। ਮੈਂ ਉਮੀਦ ਕਰਦੀ ਹਾਂ ਕਿ ਸਾਰੀਆਂ ਭੈਣਾਂ ਇਕੱਠੇ ਹੋ ਕੇ ਆਪਣੀ ਇਸ ਭੈਣ ਨੂੰ ਕਾਮਯਾਬ ਕਰਨ, ਕਿਉਂਕਿ ਜਦ ਇੱਕ ਔਰਤ ਅੱਗੇ ਆਉਂਦੀ ਹੈ ਤੇ ਭਾਵੇਂ ਪੰਜਾਹ ਫੀਸਦੀ ਸਾਡੀ ਆਬਾਦੀ ਔਰਤਾਂ ਦੀ ਹੈਗੀ, ਲੇਕਿਨ ਔਰਤਾਂ ਦੇ ਮਸਲਿਆਂ ਦੇ ਵੱਲ ਉਹਨਾਂ ਧਿਆਨ ਨਹੀਂ ਦਿੱਤਾ ਜਾਂਦਾ। ਜਦ ਇੱਕ ਔਰਤ ਅੱਗੇ ਆਉਂਦੀ ਹੈ ਸੇਵਾ ਵਾਸਤੇ ਤਾਂ ਔਰਤਾਂ ਦੇ ਮਸਲੇ ਪਹਿਲ ਦੀ ਤੌਰ 'ਤੇ ਹੱਲ ਹੁੰਦੇ ਨੇ। ਅੱਜ ਮੈਂ ਹਲਕੇ ਖੰਨੇ ਦੀ ਸਾਰੀ ਭੈਣਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਆਪ ਦੀ ਆਪਣੀ ਭੈਣ ਨੂੰ ਤੁਸੀਂ ਕਾਮਯਾਬ ਕਰੋ। ਆਪਣੀ ਪੰਥਕ ਖੇਤਰੀ ਪਾਰਟੀ ਸ਼੍ਰੋਮਣੀ AkaliDal ਤੇ ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਪੰਜਾਬ ਦੀ ਤਰੱਕੀ ਵਾਸਤੇ ਆਪਣੀ ਵੋਟ ਪਾਓ।
ਤੇ ਚੰਨੀ ਨੂੰ ਸੀਐਮ ਫੇਸ ਐਲਾਨਿਆ ਗਿਆ ਕਾਂਗਰਸ ਦਾ, ਤੁਹਾਨੂੰ ਲੱਗਦਾ ਕਿ ਕੋਈ ਇੰਪੈਕਟ ਪਊਗਾ?
ਹੁਣ ਚੋਰਾਂ ਨੂੰ ਐਲਾਨ ਦਿੱਤਾ ਹੈ ਤਾਂ ਇੰਪੈਕਟ ਤਾਂ ਤੁਸੀਂ ਆਪ ਦੇਖ ਲਓ। ਇੱਕ ਲੱਖ ਕਰੋੜ ਦਾ ਕਰਜ਼ਾ ਝਾੜ ਗਏ ਨੇ ਪੰਜਾਬ ਦੇ ਉੱਤੇ ਪੰਜ ਸਾਲਾਂ ਦੇ ਅੰਦਰ। ਕਿਸੇ ਵਰਗ ਨੂੰ ਕੋਈ ਸਹੂਲਤ ਨਹੀਂ ਦਿੱਤੀ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਰੇਤਾ ਵੇਚ ਕੇ ਖਾ ਗਏ, ਬਜਰੀ ਟ੍ਰਾਂਸਫਰ ਤੱਕ ਖਾ ਗਏ, ਵੈਕਸੀਨ ਦੇ ਪੈਸੇ ਖਾ ਗਏ, ਰਾਸ਼ਨ ਦੇ ਪੈਸੇ ਖਾ ਗਏ, ਵਜ਼ੀਫੇ ਖਾ ਗਏ, ਸਭ ਕੁਝ ਤੱਕ ਛੱਕ ਕੇ ਪੰਜਾਬ ਨੂੰ ਤਾਂ ਖੋਖਲਾ ਕਰਕੇ ਚਲੇ ਗਏ। ਹੁਣ ਕੀ ਇੰਪੈਕਟ ਹੈ? ਹੁਣ ਤਾਂ ਇੰਪੈਕਟ ਦੇਖਣਾ ਪਊਗਾ ਕਿ ਜਿਹੜਾ ਪਾਣੀ ਚੋਰ ਦਿੱਲੀ ਤੋਂ ਆਇਆ ਹੈ, ਪਾਣੀ ਪੰਜਾਬ ਦਾ ਪਾਣੀ ਲੁੱਟਣ ਵਾਸਤੇ, ਜਿਹੜਾ ਕੇਜਰੀਵਾਲ ਕਹਿੰਦਾ ਥਰਮਲ ਬੰਦ ਕਰੋ, ਕਿਸਾਨਾਂ ਨੂੰ ਕਰੋੜ ਰੁਪਇਆ ਪਰਾਲੀ ਪਾਓ, ਹੁਣ ਇਸ ਚੋਰ ਤੋਂ ਬਚਣ ਦੀ ਲੜਾਈ ਹੈ। ਤੇ ਕਾਂਗਰਸੀ ਸਾਰੀ ਆਪਣੀ ਵੋਟ ਰਲੀ ਮਿਲੀ ਲੜਾਈ ਜਿਹੜੇ ਲੜਦੇ ਨੇ, ਹੁਣ ਕਾਂਗਰਸੀ ਆਪਣੀ ਵੋਟ ਆਮ ਆਦਮੀ ਨੂੰ ਟ੍ਰਾਂਸਫਰ ਕਰ ਰਹੇ ਨੇ। ਜਿਵੇਂ ਦੋ ਹਜ਼ਾਰ ਸਤਾਰਾਂ 'ਚ ਦੋਨਾਂ ਨੇ ਇਕੱਠੇ ਹੋ ਕੇ AkaliDal ਨੂੰ ਭੰਡਿਆ, ਝੂਠੇ ਇਲਜ਼ਾਮ ਲਾਏ ਤੇ ਦੂਜੇ ਪਾਸੇ ਲਾਰੇ ਲਾਏ, ਤੇ ਇੱਕ ਦੀ ਸਰਕਾਰ ਬਣ ਗਈ, ਦੂਜੀ ਵਿਰੋਧੀ ਧਿਰ ਬਣ ਗਈ, ਤੇ ਰਲ ਮਿਲ ਕੇ ਇਹਨਾਂ ਨੇ ਪੰਜ ਸਾਲ ਚਲਾਏ ਨੇ। ਇਸੇ ਤਰ੍ਹਾਂ ਹੁਣ ਰਲੀ ਮਿਲੀ ਇਹ ਲੜ ਰਹੇ ਨੇ। ਇਹਨਾਂ ਦੇ ਗਿਆਰਾਂ ਬੰਦੇ ਤਾਂ ਭੱਜ ਗਏ ਕਾਂਗਰਸ ਵਿੱਚ। ਹੁਣ ਕਾਂਗਰਸੀ ਆਮ ਆਦਮੀ ਦੇ ਕੈਂਡੀਡੇਟ ਬਣ ਰਹੇ ਨੇ ਤੇ ਆਮ ਆਦਮੀ ਦੇ ਕੈਂਡੀਡੇਟ ਕਾਂਗਰਸ ਦੀਆਂ ਹੁਣ ਵੋਟਾਂ ਪਾ ਕੇ ਮਦਦ ਕਰ ਰਹੇ ਨੇ।
ਤੇ ਰਾਮ।